ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ JEONA, ਤੁਸੀਂ ਦੇਖ ਰਹੇ ਹੋ the happiest couple. Function ਨਿਬੜ ਗਿਆ ਸੀ ibadat ਦਾ, ਪਰ ਮੇਰੀ ਮੰਮੀ ਦੇ ਬਾਜ਼ਾਰ ਦੇ ਕੰਮ ਬਿਲਕੁਲ ਨਹੀਂ ਮੁੱਕੇ। ਮੰਮੀ ਹਟਦੇ ਨਹੀਂ ਪਏ ਬਾਜ਼ਾਰ ਜਾਣੋਂ। ਮੇਰੇ ਸਾਰੇ ਕੰਮ ਨਿਬੜ ਗਏ ਨੇ, ਲੇਕਿਨ ਇਹ ਮੈਨੂੰ ਬਾਜ਼ਾਰ ਜਾਣੋਂ ਨਹੀਂ ਹਟਣ ਦੇਣ ਦੇ। ਮੰਮੀ ਹੋ ਗਏ, ਕਿਰਨ ਹੋ ਗਏ। ਹੈਂ?
ਤੁਹਾਨੂੰ ਪਤਾ ਮੈਨੂੰ ਕਿਹੜਾ ਕੰਮ ਆ।
ਚਲੋ ਚਲੋ ਚਲੋ, ਅੰਦਰ ਚਲੋ, ਅੰਦਰ ਚਲੋ ਜੀ, ਬਾਏ ਬਾਏ। ਮੈਂ ਕੈਮਰੇ ਸਾਰਾ ਕੁਝ ਦੱਸ ਦੇਣਾ ਫਿਰ।
ਨਹੀਂ।
ਚਲੋ ਫਿਰ ਅੰਦਰ ਚਲੋ, ਭਾਜੋ।
ਹੂੰ।
ਇਹ ਰੁਪਈਆ ਪਿਆ ਉਸ ਵੀ ਚੱਕ ਲਿਆ।
ਰੁਪਈਆ ਨਹੀਂ ਆਏ।
ਦਸ ਰੁਪਏ ਨੇ, ਪਰਚੀ ਹੈ ਕੋਈ।
ਪਰਚੀ ਹੈ ਕੋਈ।
ਚਲੋ, ਮੇਰੀ ibadat ਦਾ ਧਿਆਨ ਰੱਖੋ। ਚਲੋ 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 ਚਲੋ, ਇਹ ਸਾਰੇ ਭੇਤ ਖੋਲ ਦਾਂਗੇ ਇੱਥੇ। ਚਲੋ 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 ਚਲੋ। ਬੈਠੇ ਬੈਠੇ ਹੋ ਗਈ ਸ਼ਾਮ। ਬਾਜ਼ਾਰ ਦੇ ਵਿੱਚ ਕੈਮਰਾ ਚੱਕ ਕੇ ਤੁਰਨ ਦਾ ਦਿਲ ਜਿਹਾ ਨਹੀਂ ਕਰਦਾ। ਹਾਏ ਰੱਬਾ। ਮੰਮੀ ਹੁਣ ਇੱਧਰ ਗਏ ਹੋਏ ਨੇ ਇੱਕ ਰਾਸ਼ਨ ਦੀ ਦੁਕਾਨ ਤੇ, ਤੇ ਮੈਂ ਬੈਠਾ ਗੱਡੀ ਦੇ ਵਿੱਚ। ਸੂਟ ਮੰਮੀ ਰਾਂ ਦੇ ਕੁਝ ਲਿਆਂਦੇ ਸੀ, ਉਹ ਟਾਈਟ ਸੀ, ਉਹ ਸੈੱਟ ਕਰਾਉਣਾ ਸੀ, ਤੇ ਕੁਝ ਇੱਕ ਦੋ ਕੰਮ ਹੋਰ ਸੀ, ਤੇ ਕੁਝ ਰਾਸ਼ਨ ਦੀ ਦੁਕਾਨ ਤੇ ਜਾਣਾ ਸੀ। ਉਸ ਤੋਂ ਬਾਅਦ ਮੰਮੀ ਕੁਝ ਗਏ ਨੇ ਸ਼ਾਪ ਦੇ ਉੱਪਰ, ਰਾਸ਼ਨ ਵਾਲੀ ਦੁਕਾਨ ਤੇ ਕੁਝ ਚੀਜ਼ਾਂ ਥੁੜ ਗਈਆਂ ਸੀ ਘਰ ਦੀਆਂ, ਉਹ ਲੈਣ ਗਏ ਨੇ। ਤੇ ਉਸ ਤੋਂ ਬਾਅਦ ਇੱਧਰ ਇੱਕ ਹੋਰ ਕੰਮ ਹੈ, ਕਿਸੇ ਆਂਟੀ ਨੂੰ ਮਿਲਣਾ ਹੈ। ਓਏ ਹੋਏ। ਤੇ ਮੈਂ ਜਾ ਕੇ ਹਲੇ ਇੱਕ ਦੋ ਵੀਡੀਓਜ਼ ਵੀ ਸ਼ੂਟ ਕਰਨੀਆਂ ਨੇ, ਕੋਈ ਪ੍ਰਮੋਸ਼ਨਲ ਵੀਡੀਓਜ਼ ਨੇ, ਉਹ ਵੀ ਸ਼ੂਟ ਕਰਨੀਆਂ ਨੇ। ਉਹ ਵੀ ਬੜੀਆਂ ਵੀਡੀਓਜ਼ ਰੁਕੀਆਂ ਹੋਈਆਂ ਨੇ ਪ੍ਰਮੋਸ਼ਨਸ ਵਾਲੀਆਂ। ਉਹ ਵੀ ਵਿਚਾਰੇ ਫੋਨ ਤੇ ਫੋਨ ਕਰੀ ਜਾ ਰਹੇ ਨੇ ਵੀ ਕਰ ਦੋ, ਕਰ ਦੋ, ਕਰ ਦੋ। ਉਹਨਾਂ ਦੀ ਵੀ ਰਹਿੰਦੀਆਂ ਨੇ ਵੀਡੀਓਜ਼ ਕਰਨ ਵਾਲੀਆਂ ਪ੍ਰਮੋਸ਼ਨਸ ਦੀਆਂ। ਤੇ ਦੋਸਤੋ, ਕੋਈ ਵੀਡੀਓ ਬਣਾਉਂਦੇ ਨਾ ਪ੍ਰਮੋਸ਼ਨਸ ਦੀ, ਉਹ ਤੁਸੀਂ ਅਹ ਅਸੀਂ ਐਕਚੁਅਲੀ ਜਿਹੜਾ ਕੋਈ ਲੋਕਲ ਬ੍ਰਾਂਡ ਹੁੰਦਾ ਨਾ, ਉਹਦੀ ਸਿਰਫ ਉਹੀ ਵੀਡੀਓ ਪ੍ਰਮੋਟ ਕਰਦੇ ਆ ਜਿਹੜੀ ਸਾਨੂੰ ਆਪ ਨੂੰ ਆਥੈਂਟਿਕ ਲੱਗਦੀ ਹੈ ਵੀ ਹਾਂ ਲੋਕਲ ਹੈ ਤੇ ਵੀ ਇਹ ਠੀਕ ਹੈ ਰੇਟ ਰੂਟ। ਅਸੀਂ ਉਹੀ ਨਹੀਂ ਕਰੀ ਜਾਂਦੇ ਕਿਸੇ ਦੀ ਵੀ ਪ੍ਰਮੋਸ਼ਨ। ਵੈਸੇ ਲੋਕਲ ਅਸੀਂ ਬਹੁਤ ਘੱਟ ਕਰਦੇ ਆ। ਤੇ ਜਿਵੇਂ ਕੋਈ ਇੰਟਰਨੈਸ਼ਨਲ ਬ੍ਰਾਂਡਸ ਨੇ ਹਨਾ, ਜਾਂ ਕੋਈ ਇੰਟਰਨੈਸ਼ਨਲ ਲੈਵਲ ਦਾ ਬ੍ਰਾਂਡ ਹੈ ਜਿਹੜਾ ਤੁਸੀਂ ਸੁਣਿਆ ਵੀ ਹੋਇਆ, ਉਹਨਾਂ ਦੀ ਪ੍ਰਮੋਸ਼ਨ ਤਾਂ ਚਲੋ ਕਰ ਦਈਏ, ਕਿਉਂਕਿ ਪਤਾ ਉਹਨਾਂ ਦੀ ਐਡਸ ਵਗੈਰਾ ਅੱਛੀਆਂ ਚੱਲਦੀਆਂ ਨੇ, ਜਿਵੇਂ ਕਰਦੇ ਹੀ ਰਹਿੰਦੇ ਨੇ ਹਨਾ। ਹੁਣ ਪ੍ਰੋਡਕਟ ਵਧੀਆ ਵੀ ਹੁੰਦੇ ਨੇ ਉਹਨਾਂ ਦੇ। ਬਾਕੀ ਓਬਵੀਅਸਲੀ ਗੱਲ ਜਿਹੜੀ ਪੇਡ ਪ੍ਰਮੋਸ਼ਨ ਹੁੰਦੀ, ਸਾਡਾ ਉੱਥੇ ਪੇਡ ਪ੍ਰਮੋਸ਼ਨ ਦਾ ਟੈਗ ਲੱਗਾ ਹੋਏਗਾ। ਤੁਸੀਂ ਜੇ ਕੋਈ ਚੀਜ਼ ਲੈਣਾ ਚਾਹੁੰਦੇ ਹੋ, ਉਹ ਦੇਖ ਕੇ ਪ੍ਰਮੋਸ਼ਨ ਓਬਵੀਅਸਲੀ ਤੁਸੀਂ ਆਪਣੀ ਮਰਜ਼ੀ ਅਨੁਸਾਰ ਲਓਗੇ। ਕੱਲ ਗਿਆ ਸੀ ਜੀ ਮੰਮੀ ਨਾਲ ਰਾਜਪੁਰੇ, ਤੇ ਅੱਜ ਗਿਆ ਜੀ ibadat ਦੇ ਨਾਲ। ibadat ਨਾਲ ਜਾ ਰਿਹਾ ਸੀ ibadat ਦਾ ਆਧਾਰ ਕਾਰਡ ਬਣਾਉਣ। ਨਾਲ ਹੀ ਪਰਮ ਤੇ ਅਗਮ ਦਾ ਵੀ ਜਿਹੜਾ ਆਧਾਰ ਕਾਰਡ ਹੈ ਉਹ ਵੀ ਅਪਡੇਟ ਕਰਾਉਣਾ, ਕਿਉਂਕਿ ਇਹਦੀ ਫੋਟੋਆਂ ਹੁਣ ਪੁਰਾਣੀਆਂ ਲੱਗੀਆਂ ਹੋਈਆਂ, ਨਵੀਆਂ ਫੋਟੋਆਂ ਲੱਗਣਗੀਆਂ। ਆਧਾਰ ਕਾਰਡ ਨੇ ਤਾਂ ਸਾਨੂੰ ਯਾਰ ਕਲਪਾ ਹੀ ਦਿੱਤਾ ਆਧਾਰ ਕਾਰਡ ਆਧਾਰ ਕਾਰਡ ਦੇ ਚੱਕਰਾਂ 'ਚ। ਚਲੋ, ਬੜੇ ਗੇੜੇ ਲੱਗ ਗਏ ਨੇ ਇਸ ਅਹ, ਸੁਵਿਧਾ ਸੈਂਟਰ ਦੇ ਵਿੱਚ।
ਪਤਾ ਨੀ ਕਿੰਨੀ ਵਾਰੀ ਗੇੜਾ ਲੱਗ ਗਿਆ ਆਪਣਾ।
ਜਾਂ ਪਤਾ ਨਹੀਂ ਪ੍ਰੋਪਰ ਜਾਣਕਾਰੀ ਨਹੀਂ ਦਿੰਦੇ, ਪਤਾ ਨਹੀਂ ਕੀ ਹੁੰਦਾ। ਹੋ ਅੱਜ ਦੇਖਦੇ ਹਾਂ ਜੀ, ਅੱਜ ਜੇ ਅਪਲਾਈ ਹੋ ਜਾਂਦਾ ਤਾਂ ਖੁਸ਼ੀ ਵਾਲੀ ਗੱਲ ਹੋਏਗੀ, ਤੇ ਕਿਉਂਕਿ ਫਿਰ ਪਾਸਪੋਰਟ ibadat ਦਾ ਅਪਲਾਈ ਹੋ ਜਾਏਗਾ। ਮੈਨੂੰ ਤਾਂ ਮੈਨੂੰ ਮੇਨ ਪਾਸਪੋਰਟ ਦੀ ਇਹ ਛੇਤੀ ਛੇਤੀ ਅਪਲਾਈ ਹੋਵੇ ਤੇ ਛੇਤੀ ਛੇਤੀ ਕੋਈ ਵੀਜ਼ਾ ਲਵਾ ਕੇ ਨਿਕਲੀਏ ਆਪਾਂ, ਤਾਂ ਹੀ ਕਿਸੇ ਪਾਸੇ ਘੁੰਮਣ ਜਾਵਾਂਗੇ ਨਾ। ਹੋ ਗਈ ਕਲੋਲ। ਮਨੂਸ਼ ਸੁਵਿਧਾ ਸੈਂਟਰ ਜਿੱਥੇ ਅਸੀਂ ਜਾਂਦੇ ਰਹੇ, ਹੁਣ ਅਸੀਂ ਛੱਡਤਾ ਉਹਨੂੰ। ਉਹੀ ਗੱਲ ਹੋਈ, ਅੱਜ ਫੇਰ ਇੰਟਰਨੈਟ ਨਹੀਂ ਚੱਲ ਰਿਹਾ ਜੀ ਉੱਤੇ, ਜਲੂਸ ਨਿਕਲ ਗਿਆ ਉੱਤੇ। ਤੇ ਹੁਣ ਚੱਲਿਆ ਜੀ ਰਾਜਪੁਰੇ ਸ਼ਹਿਰ ਦੇ ਵਿੱਚ, ਰਾਜਪੁਰੇ ਜਾ ਕੇ ਆਧਾਰ ਕਾਰਡ ਮੈਂ ਸੋਚਿਆ ਅੱਜ ਕਰਨਾ ਹੀ ਕਰਨਾ ਅਪਲਾਈ, ਜੋ ਮਰਜ਼ੀ ਹੋ ਜੇ।
ਸਹੀ ਗੱਲ। ਹੂੰ।
ਆਧਾਰ ਕਾਰਡ ਨਾ ਹੋ ਗਿਆ, ਗੰਨ ਦਾ ਲਾਇਸੈਂਸ ਹੀ ਹੋ ਗਿਆ, ਬਣਨ ਤੇ ਹੀ ਨਹੀਂ ਆ ਰਿਹਾ। ਚਲੋ ਜੀ, ਜੋ ਮਰਜ਼ੀ ਹੋ ਜਾਏ, ਮੈਂ ਬਣਾ ਕੇ ਜਾਏ ਜਾ ਜਾ ਨਹੀਂ ਸਕਦਾ ਬਣਾਏ ਬਗੈਰ। ਸਿੰਘ ਸਭਾ ਰੋਡ ਤੇ ਜਾਓ, ਕਹਿੰਦਾ ਆਧਾਰ ਕਾਰਡ ਵਾਲਾ ਸਿਸਟਮ ਇੱਥੇ ਚੱਲ ਨਹੀਂ ਰਿਹਾ, ਉੱਥੇ ਸੇਵਾ ਕੇਂਦਰ ਉੱਥੇ ਚੱਲ ਰਿਹਾ। ਚਲੋ। ਅਗਮ ਦਾ ਤੇ ਪਰਮ ਦਾ ਵੀ ਕਹਿ ਸੋਚਿਆ ਅਪਡੇਟ ਕਰਾ ਲਈਏ, ਪਰ ਅਗਮ ਦੀ ਫੋਟੋ ਪਰ ਬਚਪਨ ਵਾਲੀ ਸੀ, ਚਲੋ ਇਹ ਵੀ ਅਪਡੇਟ ਹੋ ਜਾਏਗਾ। ਸੁਵਿਧਾ ਕੇਂਦਰ। ਫਾਈਨਲੀ ਆਧਾਰ ਕਾਰਡ ਹੋ ਗਿਆ ਅਪਲਾਈ, ਭਾਬੀ ਦੇ ਵੀ ਕਰਾ ਤੇ ਬੱਚਿਆਂ ਦੇ। ਲੋ ਜੀ, ibadat ਦਾ ਆਧਾਰ ਕਾਰਡ ਅਪਲਾਈ ਹੋ ਗਿਆ, ਬੜੀ ਖੁਸ਼ੀ ਹੋ ਰਹੀ ਹੈ ਵੀ ਹੁਣ ibadat ਦਾ ਪਾਸਪੋਰਟ ਅਪਲਾਈ ਕਰਾਂਗੇ। ਸ਼ੁਕਰ ਹੈ ਜੀ ਪ੍ਰਮਾਤਮਾ ਦਾ, ਰਾਜਪੁਰੇ ਆ ਗਏ, ਇਹਦਾ ਕੱਲ ਸਪੈਸ਼ਲ ਆਣਾ ਪੈਣਾ ਸੀ ਦੁਬਾਰਾ। ਓਏ ਹੋਏ ਹੋਏ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਤੇ ਅੱਜ ਸਾਡੀ ਆਧਾਰ ਕਾਰਡ, ਸਾਡੀ ibadat ਦਾ ਆਧਾਰ ਕਾਰਡ ਅਪਲਾਈ ਹੋ ਗਿਆ। ਇਹ ਪਤਾ ਨਹੀਂ ਚਾਅ ਹੀ ਬੜਾ ਚੜਿਆ ਪਿਆ ਆਧਾਰ ਕਾਰਡ ਦਾ, ਜਦ ਕਿ ਨੋਰਮਲ ਜੀ ਗੱਲ ਹੈ। ਓਹੋ, ibadat ਕੋਰੇ ਪਾਸਪੋਰਟ ਬਣੇਗਾ ਹੁਣ ਤੇਰਾ।
ਇੱਧਰ ਸਰਵਿਸ ਸਟੇਸ਼ਨ ਆ ਗਿਆ।
ਭੁੱਖ ਲੱਗ ਗਈ ਜੀ, ਹੁਣ ਅਸੀਂ ਖਾਵਾਂਗੇ ਜੀ ਕੁਲਚੇ। ਕਿਹਾ ਜਾਂਦਾ ਜੀ ਕੁਲਚਾ ਬੰਦੇ ਨੂੰ ਕੁਚਲ ਦਿੰਦਾ ਹੈ, ਪਰ ਅਸੀਂ ਹਟਾਂਗੇ ਨਹੀਂ, ਅਸੀਂ ਫਿਰ ਵੀ ਖਾਵਾਂਗੇ। ਸਾਨੂੰ ਲੱਗੀ ਵੀ ਬਹੁਤ ਜ਼ਿਆਦਾ ਭੁੱਖ, ਨਿਕਲੇ ਹੋਏ ਦੁਪਹਿਰ ਦੇ, ਤੇ ਉਸ ਟਾਈਮ ਜਿਹੜਾ ਸਾਡੇ ਪਿੰਡ ਦੇ ਨਾਲ ਸੁਵਿਧਾ ਕੇਂਦਰ ਹੈ ਬੇਕਾਰ, ਜਮਾਂ ਹੀ ਬੇਕਾਰ, ਨਾ ਉਹਨਾਂ ਦਾ ਇੰਟਰਨੈਟ ਚੱਲਦਾ ਨਾ ਲਾਈਟ ਚੱਲਦੀ। ਜੇ ਕੁਛ ਸਾਰਾ ਕੁਝ ਚੱਲ ਰਿਹਾ ਤਾਂ ਫਿਰ ਉਹ ਆਪ ਨਹੀਂ ਚੱਲਦੇ,
ਸਹੀ ਗੱਲ। ਜਿੰਨੀ ਵਾਰੀ ਵੀ ਆਏ ਆ।
ਉਹ ਬਾਹਰ ਬੈਠੇ ਹੁੰਦੇ ਨੇ, ਧੁੱਪਾਂ ਧੁੱਪਾਂ ਸੇਕਦੇ ਹੁੰਦੇ ਨੇ, ਕਹਿੰਦੇ ਰੁਕ ਜਾਓ ਜੀ।
ਹੂੰ।
ਬੜੇ ਲੇਜ਼ੀ ਨੇ, ਇੰਨੇ ਲੇਜ਼ੀ, ਉਹਨਾਂ ਦੀ ਕੰਪਲੇਂਟ ਕਰਨੀ ਬਣਦੀ ਹੈ। ਸਹੀ ਗੱਲ ਹੈ। ਕੋਲੀ ਪਿੰਡ ਦੇ ਨਾਲ, ਸਾਡੇ ਪਿੰਡ ਦੇ ਨਾਲ ਜਿਹੜਾ ਸੁਵਿਧਾ ਕੇਂਦਰ ਬਹੁਤ ਬੇਕਾਰ ਹੈ। ਫਿਰ ਉਹ ਸਾਨੂੰ ਰਾਜਪੁਰੇ ਆਏ, ਇੱਥੇ ਆ ਕੇ ਚਲੋ ਸਾਡਾ ਹੱਲ ਹੋ ਗਿਆ।
ਔਰ ਇੱਥੇ ਬਿਲਕੁਲ ਖਾਲੀ ਸੀ, ਜਮਾ ਰਸ਼ ਨਹੀਂ ਸੀ, ਮਿੰਟਾਂ ਮਿੰਟ ਹੋ ਗਿਆ ਕੰਮ ਆਪਣਾ ਆਉਂਦੇ ਇੱਥੇ।
ਹੂੰ ਸਹੀ ਗੱਲ ਹੈ।
ਪਹਿਲੇ ਦਿਨ ਹੀ ਇੱਥੇ ਆ ਜਾਣਾ ਚਾਹੀਦਾ ਹੈ।
ਚਲੋ ਨਿਬੜ ਗਿਆ ਕੰਮ ਹੁਣ।
ਹੂੰ।
ਰੋਟੀ ਹੁਣ ਖਾਈਏ ਕੁਲਚੇ, ਗਾਜਰਾਂ ਗੁਜਰਾਂ ਤੇ ਥੋੜੇ ਸੰਤਰੇ ਸੁੰਤਰੇ ਲੈ ਕੇ ਚੱਲੀਏ, ਫਿਰ ਘਰ ਜਾ ਕੇ ਜੂਸ ਪੀਵਾਂਗੇ।
ਗਾਜਰਾਂ ਦਾ ਜੂਸ।
ਓਏ ਪੁਰਾਣੇ ਜ਼ਮਾਨੇ ਦੀ ਗੱਡੀ ਉਰੇ ਆ ਤੂੰ।
ਉਹ ਲੱਗ ਕਿਤੇ।
ਇਹਨੇ ਪੁਰਾਣੇ ਜ਼ਮਾਨੇ ਦੀ ਗੱਡੀ ਨਾਲ ਫੋਟੋ ਖਿਚਾਈਏ। ਕਿਹਦੇ ਨਾਲ? ਅੰਬੈਸਡਰ ਨਾਲ। ਲੋ ਜੀ, JEONA ਬਣਾਏਗਾ ਹੁਣ ਜੂਸ, ਗਾਜਰਾਂ, ਬੀਟਰੂਟ, ਸੰਤਰਾ ਤੇ ਨਾਲ ਅਨਾਰ। ਬਚਾ ਤੇ ਅੱਜ ਪੈਸੇ ਬਚਾ ਤੇ ਭਾਬੀ ਉਹਨਾਂ ਨੇ, ਕਹਿੰਦੇ ਆਪਾਂ ਘਰੇ ਜਾ ਕੇ ਪੀਵਾਂਗੇ, ਇੱਥੋਂ ਨਹੀਂ ਪੀਣਾ।
ਹੂੰ।
ਲਓ ਜੀ, ਆਪਾਂ ਇੱਥੋਂ ਹੀ ਪੀ ਲੈਂਦੇ ਹਾਂ ਬਣਾ ਕੇ।
ਆ ਤੁਹਾਡੀ ਕੁੜੀ ਔਖੀ ਹੋ ਜਾਂਦੀ ਹੁਣ।
ਕਿਉਂ?
ਦੁੱਧ ਦੁੱਧ ਪੀ ਲਿਆ, ਸਾਰਾ ਕੁਝ ਕਰ ਲਿਆ, ਅਜੇ
ਉਹਨੂੰ ਯਾਦ ਆ ਰਹੀ ਹੋਣੀ ਆਪਣੇ ਡੈਡੀ ਦੀ। ਇਹਦੇ ਡੈਡੀ ਜੂਸ ਬਣਾ ਰਿਹਾ ਸੀ।
ਜ਼ੋਰ ਲਾ ਰਹੀ ਹੈ ਪੂਰਾ ਅਜੇ।
ਜੂਸ ਦੱਸੋ ਕਿੱਦਾਂ ਸੀ ਕਰਨਾ?
ਬਹੁਤ ਸਵਾਦ ਸੀ।
ਅਨਾਰ, ਬੀਟਰੂਟ, ਗਾਜਰਾਂ, ਸੰਤਰੇ।
ਉਹਨਾਂ ਵੀ ਪਾਏ ਸੀ।
ਅਨਾਰ ਪਾਏ ਨੇ ਮੈਂ ਚਾਰ ਅਨਾਰ, ਪਤਾ ਨਹੀਂ ਤਿੰਨ ਅਨਾਰ ਕੱਟ ਕੇ, ਬੀਟਰੂਟਾਂ ਬੂਟਰੂਟਾਂ ਸਾਰਾ ਬੜਾ ਵਧੀਆ ਟੇਸਟੀ ਬਣਿਆ।
ਅੱਛਾ। ਅੱਛਾ।
ਰਾਜਪੁਰੇ ਤੋਂ ਨਹੀਂ ਮਿਲਣਾ ਸੀ।
ਹੂੰ, ਨਾ ਨਾ ਮਹਿੰਗਾ ਦੇਣਾ ਸੀ।
ਭਾਬੀ ਸੱਚੀ ਦੱਸੋ ਕਿਵੇਂ ਦਾ ਬਣਿਆ ਜੂਸ?
ਬਹੁਤ ਸਵਾਦ ਸੀਗਾ।
ਹਨਾ, ਰਾਜਪੁਰੇ ਤੋਂ ਲੈਂਦੇ ਸੱਠ ਰੁਪਏ ਦਾ ਗਲਾਸ ਹੈ, ਉਹ ਵੀ ਗਾਜਰ ਸੰਤਰੇ ਵਾਲਾ।
ਹੂੰ, ਆਪਣਾ ਤਾਂ ਕਿੰਨਾ ਕੁਛ ਪਤਾ ਹੈ।
ਹਾਂ।
ਹਾਂ, ਵਧੀਆ ਵਧੀਆ। ਬਚਾ ਲਏ ਪੈਸੇ ਚਾਚੇ ਨੇ। ਦੇਖਾ ਚਾਚਾ ਸਕੀਮੀ ਹੈ ਕਿ ਨਹੀਂ?
ਹਾਂਜੀ।
ਉਹ ਦਿਖਾਓ ਜਰਾ ਡੱਬਾ, ਉਹ ਡੱਬਾ ਦਿਖਾਓ ਜਰਾ। ਇਹ ਇਹ ਜਲੰਧਰ ਵਾਲੀ ਭੂਆ ਨੂੰ ਦਿਖਾਇਆ ਜਾਏਗਾ ਸਪੈਸ਼ਲ। ਇਹ ਵਲੋਗ ਵਿੱਚ ਦੇਖੋ, ਇਹ ਦੇਖੋ ਜੀ ਗਾਜਰ ਪਾਕ ਵਾਲੀ ਬਰਫੀ। ਇਹਦੇ ਪਿੱਛੇ ਬੜਾ ਇਤਿਹਾਸ ਰਚਿਆ ਹੋਇਆ ਹੈ।
ਉਦਣ ਕੀ ਕੀਤਾ ਭੂਆ ਤੇ ਇਬਾਦਤ ਦੀ ਭੂਆ ਤੇ ਦਾਦੂ ਗਏ ਨੇ, ਗਾਜਰ ਪਾਕ ਵਾਲੀ ਬਰਫੀ ਆ ਲੈ ਕੇ ਆਏ ਨੇ ਤੇ ਭੂਆ ਨੇ ਲਕੋ ਲਈ ਏ, ਕੱਲੀ ਖਾਂਦੀ ਰਹੀ ਏ ਤੇ ਨਾਲ ਦੋ ਕੁ ਜਣੇ ਖਾਂਦੇ ਰਹੇ ਨੇ, ਹਨਾ।
ਸਾਨੂੰ ਨਹੀਂ ਦਿੱਤੀ ਕਿਸੇ ਨੇ ਵੀ।
ਕਿਸੇ ਨੂੰ ਨਹੀਂ ਦਿੱਤੀ। ਸਾਨੂੰ ਤਾਂ ਉਦੋਂ ਹੀ ਪਤਾ ਲੱਗਿਆ ਜਦੋਂ ਖਾਲੀ ਡੱਬਾ ਹੋ ਗਿਆ ਹੈ। ਪਰ ਆਹ ਸਪੈਸ਼ਲ ਅਸੀਂ ਲੈ ਕੇ ਆਏ ਭੂਆ ਵੇਖ,
ਆਹੋ,
ਤੇ ਹੁਣ ਅਸੀਂ ਕਿਸੇ ਨੂੰ ਵੀ ਨਹੀਂ ਦੇਵਾਂਗੇ।
ਅਸੀਂ ਕੱਲੇ ਕੱਲੇ ਖਾਵਾਂਗੇ, ਇਹ ਕਮਰੇ ਤੋਂ ਬਾਹਰ ਨਹੀਂ ਜਾਣੀ ਚਾਹੀਦੀ ਬਰਫੀ।
ਕੱਲੇ ਖਾਵਾਂਗੇ।
ਮੇਰੀ ਬੰਦ ਹੈ।
ਇੱਥੇ ਹੀ ਡੱਬਾ ਖਤਮ ਹੋਊਗਾ ਇਹ।
ਓਹੋ, ਤੇਰੀ ਤੇਰੀ ਨਹੀਂ ਖਾ ਸਕਦੇ ਕਿਉਂਕਿ ਦੁੱਧ।
ਦਾਦੂ ਨੇ ਮੈਨੂੰ ਕਿਹਾ ਨਾ ਕਿ ਇਹ ਜਦੋਂ ਮੈਂ ਅੰਦਰ ਨਹੀਂ ਸੀਗੀ, ਮੈਂ ਕਿਚਨ 'ਚ ਸੀਗੀ, ਪਾਪਾ ਤੇ ਦਾਦੂ ਸਾਰੇ ਸੋਲੀ ਸੋਲੀ ਗੱਲ ਕਰ ਰਹੇ,
ਹੂੰ
ਬਾਈ ਵਿੱਚ
ਬੁੜੀ ਸੁਣ ਲਓ ਧਿਆਨ ਨਾਲ, ਪਰ ਹੁਣ ਲੁਕਾ ਕੇ ਰੱਖਿਓ ਨਾ, ਦੇਣੀ ਨਹੀਂ ਉਹਨੂੰ।
ਹੂੰ ਆ ਪਰਮ ਕਿਉਂਕਿ ਚੋਰੀ ਚੋਰੀ ਦਾਲ ਆ ਜਾਂਦੀ ਹੁੰਦੀ, ਖਾ ਜਾਂਦੀ ਹੁੰਦੀ ਹੈ।
ਹਾਂ, ਇਹ ਤਾਂ
ਇਹਨੂੰ ਪਰਹੇਜ਼ ਰੱਖਿਆ ਹੋਇਆ ਵੀ ਤੂੰ ਇਹ ਦੁੱਧ ਵਾਲੀਆਂ ਚੀਜ਼ਾਂ ਨਹੀਂ ਖਾਣੀਆਂ, ਪਰ ਰਾਤ ਨੂੰ ਚੋਰੀ ਦਾਲ ਦੂ ਲਾ ਲੈਂਦੀ ਹੁੰਦੀ ਹੈ, ਨਹੀਂ ਤਾਂ ਦੇ ਹੁਣ ਤੱਕ ਇਹਨੇ ਠੀਕ ਹੋ ਜਾਣਾ ਸੀ। ਗਲਤੀ ਤੇਰੀ ਵੀ ਹੈ, ਮਾੜੀ ਗੱਲ ਹੈ ਕੁੜੀਏ, ਮਾੜੀ ਗੱਲ ਹੈ।
ਹੁਣ ਨਹੀਂ ਗੱਲ।
ਆ ਇਹਦੇ ਆਧਾਰ ਕਾਰਡ ਦੀ ਫੋਟੋ ਚੇਂਜ ਕਰਾ ਕੇ ਆਂਦੀ, ਬੜਾ ਚੂਚਾ ਜਿਹਾ ਹੁੰਦਾ ਸੀ ਦੇਖੋ ਜਦੋਂ ਦੀ ਫੋਟੋ ਸੀ ਤੇਰੀ ਉਹਦੇ ਚ, ਯਾਦ ਏ? ਹੁਣ ਇਹ ਹੁਣ ਇਹ ਚੂਚੀ ਜੀ ਹੈਗੀ ਨਿੱਕੀ ਨਿੱਕੀ ਜੀ, ਇਹਦੀ ਫੋਟੋ ਖਿਚਾ ਕੇ ਆਇਆ।
ਅੱਛਾ, ਗਲਾਸ ਛੱਡ।
ਹੁਣ ਇਹਨੂੰ ਕੱਪੜੇ ਥੋੜੇ ਥੋੜੇ ਆਉਣ ਲੱਗ ਗਏ ਨੇ, ਅੱਜ ਇਹਨੂੰ ਪਾਉਣੇ ਸ਼ੁਰੂ ਕਰਤੇ ਨੇ ਕੱਪੜੇ।
ਹੂੰ।
ਪਹਿਲਾਂ ਵਿਚਾਰੀ ਨੂੰ ਕੱਪੜੇ ਹੀ ਨਹੀਂ ਆਉਂਦੇ ਸੀ।
ਆਹੋ,
ਸ਼ੁਕਰ ਆ ਹੁਣ ਤਾਂ ਲੱਗ ਗਏ ਨੇ।
ਆਹੋ ਸਹੀ ਗੱਲ ਏ।
ਨਹੀਂ ਤਾਂ ਤੈਨੂੰ ਦੇਣਾ ਸੀ।
ਆਉਣੀ ਤਾਂ ਇਹਨੂੰ ਪਵਾ ਦੇਣੀ ਸੀ, ਇਹਨੂੰ ਵੀ ਆ ਹੀ ਜਾਂਦੇ ਇਹਦੇ ਕੱਪੜੇ ਤਾਂ, ਬਰਾਬਰ ਹੀ ਆ ਤੂੰ।
ਬਰਾਬਰ ਕਿੱਥੇ ਆ? ਹਾਈਟ ਦੇਖ ਲਓ।
ਉਹ ਬਰਾਬਰ ਹੀ ਆ ਮਾਮਾ ਤੂੰ, ਤੂੰ ਕਿਤੇ ਬਹੁਤ ਪਹਿਲਵਾਨ ਏ।
ਓਏ ਕਾਕਿਆ, ਓਏ
ਇਹ ਦੋਨੋਂ ਭੈਣ ਭਰਾ ਇੱਕੋ ਜਿਹੇ ਹੋ,
ਮੈਂ
ਓਏ ਕਾਕਿਆ,
ਸੁੱਕੇ ਸੁੱਕੇ। ਤੂੰ ਵੀ ਸੁੱਕੀ ਆ, ਤੂੰ ਕਿਹੜਾ ਮੋਟੀ ਏ?
ਹੋਰ ਉਹ ਆਦਾ ਹੀ ਹੋਇਆ।
ਮੇਰੇ ਦੰਦ ਦੇਖ ਕੇ ਰੋਣ ਲੱਗ ਗਈ ਹੈ।
ਦੰਦ ਵਗਾਏ ਕਿਉਂ ਉਹਨੂੰ ਆਪਣੇ?
ਤੂੰ ਦਿਖਾਏ ਕਿਉਂ ਦੰਦ ਉਹਨੂੰ?
ਮੈਂ ਮੈਂ ਖੁਦ ਦੇਖ ਰਿਹਾ ਸੀ ਕਮਲ ਨੂੰ।
ਮਾੜੀ ਗੱਲ ਏ, ਤੂੰ ਦੰਦ ਦਿਖਾ ਤੇ ਨੇ ਕੁੜੀ ਨੂੰ।
ਬਚ ਬਚ
ਕੈਪ ਕਿੱਥੇ ਆ ਤੇਰੀ ਕਾਕੇ? ਦੂਸਰੀ ਕਿੱਥੇ ਆ?
ਸਮਨ।
ਲੈ ਮੈਨੂੰ ਫੜਾਓ ਕੁੜੀ। ਦਿਨ ਨਵੇਂ ਦੀ ਸ਼ੁਰੂਆਤ। ਅੱਜ ਸਵੇਰੇ ਸਵੇਰੇ ਸਾਡਾ ਟਿੰਡੂ ਜਿਹਾ ਬੁੱਕ ਲੈ ਕੇ ਬਹਿ ਗਿਆ, ਦਿਮਾਗ ਖਾਈ ਜਾਂਦਾ ਹੈ, ਕਦੇ ਪਰਮ ਦਾ ਕਦੇ ਸਾਡਾ। ਮੈਨੂੰ ਪਤਾ ਕੀ ਕਹਿੰਦਾ ਸਵੇਰੇ ਸਵੇਰੇ ਉੱਠ ਕੇ? ਕੀ ਕਿਹਾ ਸੀ? ਚਾਚੂ stand up and do your work, ਇਹ ਮੈਨੂੰ ਕਹਿੰਦਾ। ਤੇ ਮੈਂ ਨੀਂਦ ਖੋਲੀ, ਆਪਣਾ ਕੰਮ ਕਰਨ ਲੱਗ ਗਿਆ।
ਨੀਂਦ ਖੋਲੀ ਨਹੀਂ ਤੁਸੀਂ, ਪਹਿਲਾਂ ਤੇ ਉੱਠੇ ਪਏ ਸੀਗੇ, ਕੰਮ ਕੋਈ ਕਰ ਨਹੀਂ ਰਹੇ ਸੀਗੇ।
ਉਹ ਭਰਾ ਸਵੇਰੇ ਸਵੇਰੇ ਉੱਠ ਕੇ ਹੁਣ ਕੰਮ ਕਰਾਂ ਮੈਂ?
ਹਾਂਜੀ,
ਲੰਮੇ ਪਏ ਸੀ, ਅੱਖਾਂ ਹੀ ਖੁੱਲੀਆਂ ਸੀ।
ਅੱਖਾਂ ਹੀ ਖੁੱਲੀਆਂ ਸੀ, ਉੱਠਿਆ ਤਾਂ ਹੈਗਾ ਨਾ। ਫਿਰ ਉੱਠ ਕੇ ਫਿਰ ਮੈਂ ਆਪਣਾ ਲੈਪਟਾਪ ਚੱਕਿਆ, ਕੰਮ ਕੀਤਾ।
ਤਾਂ ਠੀਕ ਹੈ, ਕੰਮ ਕਰ ਲਓ।
ਤਾਂ ਠੀਕ ਹੈ, ਕਰ ਲਿਆ ਹੁਣ ਭਰਾ, ਹੁਣ ਕਿੰਨਾ ਕਰੀ ਜਾਵਾਂ?
ਅਹ ਫਿਰ ਦੋ ਪੇਜ ਹੋਰ, ਚਲੋ ਆਪਣਾ ਦੂਸਰਾ ਕੰਮ ਕਰੋ।
ਦੂਸਰਾ ਕੋਈ ਕੰਮ ਹੀ ਨਹੀਂ, ਮੈਂ ਆਪਣਾ ਪੈਂਡਿੰਗ ਕੰਮ ਕਰ ਲਿਆ ਸਾਰਾ।
ਠੀਕ ਹੈ, ਪੈਂਡਿੰਗ ਕਰੋ, ਹੁਣ ਜਿਹੜਾ ਰਹਿੰਦਾ ਉਹ ਕਰੋ।
ਤੂੰ ਪਾਗਲ ਹੈ ਕੌਣ ਹੈ? ਪੈਂਡਿੰਗ ਕੰਮ ਕਿਹੜਾ ਹੁੰਦਾ ਪਤਾ?
ਹਾਂਜੀ, ਜਿਹੜਾ ਪੁਰਾਣਾ ਰਹਿ ਜਾਂਦਾ।
ਤੇ ਤੂੰ ਕਹਿ ਰਿਹਾ ਜਿਹੜਾ ਰਹਿੰਦਾ ਕਰੋ, ਮੈਂ ਤੈਨੂੰ ਕਹਿ ਦਿੱਤਾ ਕਰਤਾ। ਬੱਚਿਓ ਤੁਹਾਨੂੰ ਪਤਾ ਨਾ ਅੱਜ ਗੁਰਪੁਰਬ ਹੈ।
ਹਾਂਜੀ,
ਹੈਪੀ ਗੁਰਪੁਰਬ ਮੇਰੇ ਤਿੰਨੋਂ ਜਵਾਕਾਂ ਨੂੰ,
ਹੈਪੀ ਗੁਰਪੁਰਬ।
ਹੈਪੀ ਗੁਰਪੁਰਬ।
ਸਾਰਿਆਂ ਨੂੰ ਹੈਪੀ ਗੁਰਪੁਰਬ।
ਇਹ ਵੀ ਕੁਝ ਬੋਲ ਰਿਹਾ ਚਾਚੂ।
ਇਹ ਕੁਛ ਨਹੀਂ ਬੋਲ ਰਿਹਾ
ਟੀ ਹਮ
ਹੈ ਨਾ, ਹਾਜ਼ਰੀ ਹੈ।
ਸੌਰੀ।
ਸਾਰੇ ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਤੇ ਸਾਰੀ ਦੁਨੀਆ ਨੂੰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਦੇ ਲੱਖ ਲੱਖ ਮੁਬਾਰਕਾਂ ਹੋਣ। ਤੇ ਪਟਨਾ ਸਾਹਿਬ ਦੇ ਵਿੱਚ ਜਨਮ ਹੋਇਆ ਸੀ ਬਾਬਾ ਜੀ ਦਾ, ਤੇ ਅੱਜ ਗੁਰਪੁਰਬ ਦੇ ਦਿਹਾੜੇ ਤੇ ਜਾਵਾਂਗੇ ਗੁਰਦੁਆਰਾ ਸਾਹਿਬ। ਸਵੇਰ ਸਵੇਰ ਦਾ ਅਰਲੀ ਮਾਰਨਿੰਗ ਦਾ ਟਾਈਮ ਹੈ, ਰਜਾਈਆਂ ਦੇ ਵਿੱਚ ਹੀ ਹਲੇ ਵੜੇ ਹੋਏ ਆ। ਤੇ ਸਵੇਰੇ ਸਵੇਰੇ ਕੰਮ ਬਹੁਤ ਤੰਗ ਕਰਦਾ ਉੱਠ ਕੇ ਮੈਨੂੰ, ਸਵੇਰੇ ਸਵੇਰੇ ਕੰਮ ਲਾਤਾ ਇਹਨੇ, ਲਾਤਾ ਸੀ ਇਹਨੇ, ਤੇ ਆਪਾਂ ਕੰਮ ਕਰਕੇ ਆਪਾਂ ਆਪਾਂ ਵਿਹਲੇ ਹੋ ਗਏ ਹਨਾ। ਤੇ ਹੁਣ ਮੇਰੀ ਕੋਈ ਮੀਟਿੰਗਸ ਨੇ, ਮੈਂ ਆਪਣੇ ਕਲਾਇੰਟਸ ਨੂੰ ਪਿੰਡ ਹੀ ਬੁਲਾ ਲੈਂਦਾ ਹੁੰਦਾ। ਵਿਲੇਜ ਕੈਫੇ ਹੈਗਾ ਨਾ, ਕੈਫੇ ਤੇ ਆ ਜਾਓ ਵੀਰੇ ਦੇ, ਵੀਰੇ ਦੇ ਕੈਫੇ ਤੇ ਬਹਿ ਕੇ ਮੀਟਿੰਗ ਲੱਗ ਜਾਂਦੀ, ਉੱਥੇ ਬਹਿ ਬੂ ਜਾਂਦੇ ਹਾਂ, ਗੱਲਾਂ ਗੁੱਲਾਂ ਕਰਕੇ ਉੱਥੇ ਨਿਬੇੜ ਕੇ ਕੰਮ ਹੋ ਗਏ। ਓਏ ਨਾ ਜੀ ਨਾ, ਅੱਜ ਤੁਹਾਡੇ ਨਾਲ ਹੀ ਆ, ਅੱਜ ਇੱਕੋ ਮੀਟਿੰਗ ਹੈ ਮੇਰੀ। ਤੇ ਹੁਣ ਨਾ ਬੋਰ ਹੋ ਗਏ ਬਸ ਇਸ ਕਮਰੇ 'ਚ ਬੈਠੇ ਬੈਠੇ, ਹੁਣ ਚੇਂਜ ਚਾਹੀਦਾ। ਹੁਣ ਮੈਨੂੰ ਲੱਗਦਾ ਇਹ ਵੈਕਸੀਨੇਸ਼ਨ ਲੱਗਣੀ ਅੱਜ ਜਾਂ ਕੱਲ੍ਹ ਲੱਗਣੀ ਹੈ ਇਹਦੇ ਇਬਾਦਤ ਦੇ। ਵੈਕਸੀਨੇਸ਼ਨ ਲੱਗਣ ਤੋਂ ਬਾਅਦ ਫਿਰ ਅਸੀਂ ਜਾਂਦੇ ਹਾਂ, ਜਦੋਂ ਠੀਕ ਹੋ ਜੂਗੀ ਵੈਕਸੀਨੇਸ਼ਨ ਤੋਂ ਬਾਅਦ, ਜਿਵੇਂ ਥੋੜ੍ਹਾ ਬੱਚਾ ਅਨਕੰਫਰਟੇਬਲ ਜਿਹਾ ਨਹੀਂ ਹੋ ਜਾਂਦਾ ਉੱਦਾਂ, ਫਿਰ ਆਪਾਂ ਚੱਲਾਂਗੇ, ਫਿਰ ਮੋਹਾਲੀ ਚੱਲਦੇ ਹਾਂ। ਮੈਂ ਉੱਥੇ ਜਾ ਕੇ ਹੁਣ ਬੜੇ ਕੰਮ ਨੇ, ਕਿਉਂਕਿ ਇੱਥੇ ਰਿਸੋਰਸਿਸ ਘੱਟ ਨੇ ਮੇਰੇ ਕੋਲ, ਜੋ ਆਪਣੇ ਮੇਰੇ ਕੰਮ ਦੇ ਕੰਮ ਕੰਮ ਦੇ ਜੋ ਵੀ ਕਰਨੇ ਹੁੰਦੇ ਨੇ, ਮੀਟਿੰਗਸ ਘੱਟ ਹੁੰਦੀਆਂ ਨੇ, ਦਿੱਕਤ ਆ ਰਹੀ ਹੈ ਕੰਮ ਨੂੰ ਵੀ ਲੈ ਕੇ। ਮਤਲਬ ਹੁਣ ਥੋੜ੍ਹੀ ਠੰਡ ਘਟਦੀ ਹੈ, ਅਤੇ ਹੁਣ ਵੈਸੇ ਵੀ ਧੁੱਪਾਂ ਚੜ੍ਹਨ ਲੱਗ ਗਈਆਂ, ਦੋ ਵਜੇ ਤੋਂ ਬਾਅਦ ਧੁੱਪ ਚੜ੍ਹ ਜਾਂਦੀ ਹੈ, ਦੋ ਤਿੰਨ ਦਿਨ ਹੋ ਗਏ ਨੇ ਲਗਾਤਾਰ ਇੱਦਾਂ ਹੁੰਦੇ ਨੂੰ। ਅਤੇ ਉਸ ਤੋਂ ਬਾਅਦ ਜੇ ਠੰਡ ਪਈ ਉਹ ਤਾਂ ਪਤਾ ਲੱਗ ਜਾਏਗਾ ਦੋ ਚਾਰ ਦਿਨਾਂ ਤੱਕ ਵੀ ਠੰਡ ਪੈ ਗਈ, ਫਿਰ ਥੋੜ੍ਹਾ ਰੁਕਾਂਗੇ। ਜੇ ਠੰਡ ਖਤਮ ਹੋ ਗਈ ਫਿਰ ਆਪਾਂ ਚਲੇ ਜਾਵਾਂਗੇ। ਵੈਸੇ ਤਾਂ ਉੱਥੇ ਤਾਂ ਠੰਡ ਹੈ ਨਹੀਂ, ਹੀਟ ਵਗੈਰਾ ਚੱਲਣੀ ਹੈ, ਮੰਮੀ ਹੁਣੇ ਨਾਲ ਹੀ ਹੋਣਗੇ, ਐਸੀ ਕੋਈ ਪ੍ਰੋਬਲਮ ਨਹੀਂ ਹੈਗੀ। ਅਤੇ ਬਾਕੀ ਇਹ ਹੈ ਕਿ ਉੱਥੇ ਜਾ ਕੇ ਆਪਣਾ ਕੰਮ ਕਾਜ ਹੋ ਜਾਊਗਾ। ਜਾਓ ਜੀ ਜਲਦੀ ਲੈ ਜਾਓ ਫੋਨ, ਜਲਦੀ ਜਲਦੀ ਮੰਮਾ ਦਾ।
ਮਾਸੀ ਦਾ ਫੋਨ ਹੈ, ਮਾਸੀ ਦਾ।